ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਆਏ ਵੇ ਸੀਗੇ ਚਾਚਾ ਜੀ ਡਿਊਟੀ ਸਾਂਭਣ।
ਨਾਨਾ ਜੀ।
ਨਾਨਾ ਜੀ।
ਛੜਾ ਨਾਨਾ ਜੀ।
ਨਾਨਾ ਜੀ।
ਛੜਾ ਨਾਨਾ।
ਭਾਬੀ ਨਾਮ ਹੈ, ਜੋ ਮਰਜ਼ੀ ਰੱਖੀ ਜਾਓ, ਛੜਾ ਨਾਨਾ, ਕੁਆਰਾ ਨਾਨਾ, ਵਿਆਹ ਨਾਨਾ ਹੈ।
ਛੜਾ ਤਾਂ ਛੜਾ ਹੀ ਕਹਾਂਗੇ ਜੇ ਵਿਆਹ ਹੀ ਨਹੀਂ ਕਰਾਉਂਦਾ।
ਉਹ ਤੁਹਾਡੇ ਵਾਹ ਦਾ ਜਿਹੜਾ ਏ।
ਲੈ ਉਹ ਸਾਰਿਆਂ ਲਈ ਛੜਾ, ਤੂੰ ਹੋਰ ਵਿਆਹਿਆ ਹੋਇਆ?
ਇਹ ਮਤਲਬ ਨਹੀਂ, ਇੱਕ ਮਿੰਟ, ਤੁਹਾਡੇ ਭਾ ਦਾ ਛੜਾ ਮਤਲਬ?
ਹੋਰ ਪਿੰਡ ਲਈ ਵਿਆਹਿਆ ਹੋਇਆ?
ਹੋਰ
ਦੇਖ ਲਓ,
ਲੈ ਮੈਂ ਕਰਜ਼ਾ ਪੁੱਛ ਕੇ ਆਈ ਹੁਣੇ ਘਰ।
ਜਾ ਕੇ ਪੁੱਛ ਕੇ ਦੇਖੋ।
ਉਹ ਮੇਰੇ ਨਾਲ- ਮੇਰੇ ਨਾਲ ਦੇ ਕਈ ਮਾਡਲ ਪਏ ਨੇ ਗਰਾਊਂਡ ਤੇ।
ਆਦਾ ਆਦਾ ਪੰਗਾ ਹੀ ਲੈ ਲਿਆ।
ਪਿੰਡ ਨੂੰ ਤਾਂ ਸਾਰਿਆਂ ਨੂੰ ਪਤਾ ਮੈਂ ਵਿਆਹਿਆ ਹੋਇਆ।
ਕਿਹਦੇ ਨਾਲ?
ਮੈਨੂੰ ਨਹੀਂ ਪਤਾ, ਦੇਖ ਮੈਂ ਤਾਂ ਕਹਿ ਆ ਵੀਡੀਓ ਦੇ ਵਿੱਚ ਆਨ ਰਿਕਾਰਡ ਕਿਹਾ ਨੇ।
ਇਹਦਾ ਹੁਣ ਪੁੱਛਣਾ ਪੈਣਾ ਜੀ।
ਚੱਲ ਕੋਈ ਨਹੀਂ, ਛੜਾ ਨਹੀਂ ਕਹੀਦਾ ਹੁੰਦਾ ਬਸ।
ਨਹੀਂ ਨਹੀਂ, ਕੋਈ ਛੜੇ ਨਹੀਂ ਕਹਿਣਾ।
ਅਜੇ ਕੁਆਰਾ ਕਹਿ ਤੂੰ ਵੀ ਤਾਂ ਛੜਾ ਕਹੀ ਜਾਂਦੀ, ਕੁਆਰਾ ਕਹਿ ਇਹਨੂੰ।
ਜਦੋਂ ਉਹਦੇ ਸੰਜੋਗ ਹੁਣ ਰੱਬ ਨੇ ਆਪ ਹੀ ਕਰ ਦੇਣੇ ਆ।
ਨਾਨਾ ਬਣ ਗਿਆ ਉਹ।
ਫਿਰ ਕਿਆ ਹੋ ਗਿਆ ਜੇ ਨਾਨਾ ਬਣ ਗਿਆ?
ਕੁਆਰੇ ਵੀ ਨਾਨੇ ਬਣੇ ਹੀ, ਅਸੀਂ ਵੀ
ਹਾਂ
ਜੇ ਦਾਦਾ ਬਣ ਗਿਆ।
ਤਾਂ ਨਾ ਪੜਨਾਨੀਆਂ ਬਣ ਗਈਆਂ।
ਹਾਂ,
ਆ ਤਾਂ ਕਹਿੰਦਾ ਤੁਹਾਡਾ ਭਾ ਦਾ ਮੈਂ ਛੜਾ, ਆਏ ਦਾ ਮਤਲਬ ਦੱਸੋ ਕਿਆ ਹੈ?
ਨਾਨੀਆਂ ਹੀ ਮਿਲਣਗੀਆਂ।
ਉਹ ਤੁਹਾਡੇ
ਹੈ ਚਾਚੀ, ਆਏ ਕਿਹਾ ਚਾਚੇ ਨੇ ਵੀ ਤੁਹਾਡਾ ਭਾ ਦਾ ਮੈਂ ਛੜਾ ਹੈ।
ਕੁਆਰਾ ਹੈ ਫਿਰ ਉਹ ਛੜਾ ਥੋੜੋ।
ਛੜਾ ਥੋੜੀ ਕਹੀ ਤੇ ਕੁਆਰਾ ਕਹੋ।
ਉਹਦੀ ਕਿਹੜੇ ਉਮਰ ਲੰਘ ਗਈ ਵਿਆਹ ਦੀ? ਜਿਹੜੇ ਬੰਦੇ ਦੀ ਉਮਰ ਲੰਘ ਜਾਵੇ ਵਿਆਹ ਦੀ, ਉਮੀਦ ਇਹ ਨਾ ਹੋਵੇ ਵੀ ਵਿਆਹ ਹੋਣਾ ਹੀ ਨਹੀਂ, ਉਹਨੂੰ ਕਹਿੰਦੇ ਹੁੰਦੇ ਛੜਾ।
ਕੁਆਰੇ ਨਹੀਂ, ਦਿਨ ਆਊਗਾ।
ਕੁਵਾਰੇ ਨੂੰ ਛੜਾ ਹੀ ਕਹਿੰਦੇ ਆ ਉਹ। ਪਰਮੀਸ਼ ਪਰਮੀਸ਼
ਮਾਲਾ
ਛੱਡੇ ਨੇ ਮਾਂ ਮਾਰੀ ਮੁੰਡੇ ਨੇ।
ਨਾ ਪਰਮੇਸ਼ਵਰ ਨੇ ਗਾਣਾ ਨਹੀਂ ਛੱਡੇ, ਛੜਾ ਛੜਾ ਟੌਰ ਨਾਲ ਛੜਾ। ਫਿਰ
ਉਹ ਹੁਣ ਉਹਦੇ ਉਹਦੇ ਮਗਰ
ਹਾਂ
ਉਹਦੀ ਕਿਹੜੀ ਉਮਰ ਲੰਘ ਗਈ ਹੋਈ
ਲੱਗਣਾ ਤੁਸੀਂ।
ਹਾਂ ਲੈ ਆ ਮੈਨੇ ਆ ਮੈਂ ਗਾਣਾ ਵੀ ਤਾਂ ਕੱਢਿਆ, ਟੌਰ ਨਾਲ ਛੜਾ ਜੱਟ ਟੌਰ ਨਾਲ ਛੜਾ।
ਕਰ।
ਉਹੀ ਤਾਂ ਹੈ ਨਾ।
ਇਹ ਵੀ ਲੈ ਝੂਟੇ ਲੈਂਦੀ ਹੈ ਨਾਨੇ ਦੀ ਗੋਦੀ 'ਚ।
ਹੋਰ ਹੋਰ ਜੀ।
ਨਾ ਬਈ ਕੁਵਾਰਾ ਸਾਡਾ ਦਿਓਰ, ਕੁੜੀ ਦੱਸੋ ਕੋਈ ਹੈਗੀ ਆ?
ਕੁਆਰਾ ਛ ਛੜ
ਅਸੀਂ ਆਪਣੇ ਦਿਓਰ ਨੂੰ ਵਿਆਹ ਕੇ ਲਿਆਉਣਾ ਹੈ।
ਉਹ ਹਾਲੇ ਨਹੀਂ ਵਿਆਹ ਕਰਾਉਣਾ ਹੈਗਾ।
ਟਰੈਕਟਰ ਤੇ ਵਿਆਹ ਕੇ ਲਿਆਉ ਮੈਂ ਆਪਣੇ ਦਿਓਰ ਨੂੰ।
ਬੰਦਾ ਛੜਾ ਏ, ਪਹਿਲਾਂ ਇਹਨਾਂ ਨੇ ਮਿੱਟੀ ਕੁੱਟਤੀ, ਹੁਣ ਤਾਂ ਛੜਾ ਹੀ ਹੈ।
ਇਹ ਨਾ ਕੁਵਾਰਾ, ਇਹ ਕੁਵਾਰਾ ਹੀ ਕਹੂੰਗੀ ਮੈਂ ਤਾਂ, ਮੇਰਾ ਤਾਂ ਦਿਓਰ ਕੁਵਾਰਾ ਹੈ।
ਕਰੇ ਮੈਂ ਤਾਂ ਮੈਂ ਹੋਇਆ ਪ੍ਰਿੰਸ ਹੋਇਆ, ਇਹ ਵੀ ਕਹਿੰਦਾ ਸੱਤ ਸਾਲ ਤੱਕ ਵਿਆਹ ਕਰਾਉਣਾ ਹਲੇ।
ਸੱਤ ਸਾਲ ਤੱਕ ਕਿਸੇ
ਹੋਰ
ਮੈਨੂੰ ਲੱਗਦਾ ਆਪਣੇ ਦੇ ਲੱਛਣ ਵੀਹ ਸਾਲ ਤੱਕ ਰਹੂ।
ਪ- ਪੰਡਤ ਨੇ ਕਿਹਾ ਵਾ ਕਿਸੇ ਨੇ ਸੱਤ।
ਮੈਨੂੰ ਵੀ ਕਿਹਾ ਭਾਈ ਪੰਦਰਾਂ ਕੁ ਸਾਲ ਤੱਕ ਬੰਦਾ ਕਹਿੰਦਾ ਦੇਖ ਲਈ, ਹਾਲੇ ਸੋਚੀ ਨਾ ਕਹਿੰਦਾ।
ਨਹੀਂ ਚਲੋ, ਜਿੱਦਣ ਸੰਜੋਗ ਹੋਏ ਫੇਰ ਨਹੀਂ ਟਾਈਮ ਲੱਗਣਾ, ਠੀਕ ਨੀ?
ਸੁੱਕ ਗਈ।
ਖਾਸਾ ਕੁ ਕਰਨਾ ਪੈਂਦਾ ਮੇਰੀ ਵਾਸਤੇ ਵੀ ਦੇਖ ਲਓ, ਪਕਾਉਣ ਵਾਸਤੇ ਭਾਬੀ ਹੈ। ਪਹਿਲਾਂ ਤੇਲ ਲਾਇਆ
ਹੂੰ।
ਇਹਦੇ ਵਿੱਚ ਨਾ ਹੋਰ ਕੋਲੇ ਪਵਾ ਕੇ ਲੈ ਜਾ, ਆਪਣੀ ਦਾਦੀ ਨੂੰ ਕਹਿ ਦੇ ਵਿੱਚ ਹੋਰ
ਕਰਦੇ ਤੇ
ਕੋ- ਹਾਂ ਕੋਲੇ ਦੇਖੀ ਪੁੱਤ, ਗਰਮ ਗਰਮ ਹੋਣਾ ਇਹ ਤਾਂ, ਇਹਨੂੰ ਹੱਥ ਲਾ।
ਕੋਲੇ ਪਾ ਦੂੰ। ਇਹਨੂੰ ਨਾ ਲੈ ਕੇ ਜਾ, ਉਹਦੇ ਕੋਲ ਕੜਾਹੀ ਆ।
ਅੱਗੇ ਤੇਲ ਲਾਇਆ ਕਰਦੇ ਸੀ ਨਾ ਭਾਜੀ।
ਤੇਲ ਹੀ ਲਾਉਣਾ ਬਾਅਦ ਵਿੱਚ ਸੁੱਕੇ ਤੇ ਉਹ, ਪਰ ਇਹਦੇ ਨਾ ਉਹ ਬਾਮ ਕਹਿ ਕੇ ਗਿਆ ਵਿਕਸ, ਉਹ ਤੋਂ ਬਾਅਦ ਲੌਂਗਾਂ ਦੀ ਇਹਨੂੰ
ਤੇਲ ਹੁਣ ਸਰੋਂ ਦਾ ਤੇਲ ਕਿ
ਉਹ ਮਹਿੰਦੀ ਅੱਜ ਜਾਨ ਨਹੀਂ, ਅੱਗੇ ਜਿੱਕਣਾ ਮਰਜ਼ੀ ਲਾ ਲਓ, ਕਾਲੇ ਕਰ ਦਿੰਦੀ ਸੀ ਹੱਥ।
ਧੂਫ ਦੇ ਦੇਣੀ।
ਹੁਣ ਦੇਖੋ ਕਾਲਾ ਤਾਂ ਕਰੀ ਨਹੀਂ ਹੈਗਾ, ਲਾਲੀ ਜੀ ਖੜੀ ਹੈ।
ਹਾਂ,
ਕੱਲ ਤੱਕ ਕਰ।
ਇਹ ਕੱਲ ਤੱਕ ਦੇਖੀ, ਇਹ ਪਤਾ ਨਹੀਂ ਕਿਹੋ ਜਿਹਾ ਇਹਨਾਂ ਨੇ ਕੈਮੀਕਲ ਪਾਇਆ ਵਾ।
ਹਾਂ, ਇਹ ਦੂਏ ਦਿਨ ਅਸਰ ਕਰਦੀ ਹੈ ਜੀ।
ਹਾਂ ਹਾਂ ਹਾਂ, ਆ ਮੈਂ ਇੱਕ ਮਿੰਟ 'ਚ ਤਾਰ ਤੇ ਹੀ ਦੇਖੀ ਕੱਲ ਨੂੰ ਕਿਹੋ ਜਿਹੀ ਹੋਈ ਵੀ ਹੋਣੀ। ਸੱਚੀ ਗੱਲ ਹੈ, ਇੱਕ ਮਿੰਟ ਰੱਖੀ ਆ, ਕੱਲ ਨੂੰ ਦੇਖੀ, ਨਾਲੇ ਤ- ਦਿਖਾਊਂਗਾ ਤੁਹਾਨੂੰ ਔਨ
ਪਤਾ ਨਹੀਂ ਜੀ ਅੱਜ ਕੱਲ੍ਹ।
ਤੂੰ ਵੀ ਤੇਰੇ ਵੀ ਲਾ ਦਾਂ?
ਰਿਕਾਰਡ।
ਨਾ ਮੈਂ ਨਹੀਂ ਲਾਉਣੀ ਭਾਬੀ, ਉਹ ਕਿਆ ਲੋੜ ਹੈ।
ਲਾ ਦਿੰਦੀ ਆ। ਆ ਤੇਰਾ ਵਿਆਹ ਹੋ ਜੂ।
ਲੈ ਉਹ ਪ੍ਰੈਸ ਲਾ ਦੋ ਮੇਰੇ ਲਾ ਦੂ।
ਉਹਦਾ ਤਾਂ ਹੋ ਜਾਣਾ ਤੇ ਲਾ ਲਈ।
ਮੇਰੇ ਤੇ ਲਵਾ ਕੇ
ਰਵਿੰਦਰ, ਜੋ ਮਰਜ਼ੀ ਹੋ ਜਵੇ, ਤੈਂ ਨਾ ਆਪਣੇ ਸਹੁਰੇ ਨੂੰ ਇਹਦੀ ਪੁੜੀ ਚੋਂ ਕੱਢ ਕੇ ਸ਼ਵਾਰਾ ਖਿਲਾਉਣੇ ਖਿਲਾਉਣਾ।
ਹਾਂਜੀ।
ਲੈ
ਕੋਈ ਗੱਲ ਨੀ ਜੀ, ਖਿਲਾ ਦੂੰ।
ਤੂੰ ਕਲੀੜੇ ਬੰਨ ਕੇ ਇਹਨਾਂ ਦੇ ਮਾੜੇ ਜਿਹੇ ਸਿਰ ਤੇ ਛੜਕਦੀ, ਜੇ ਗਿਰ ਗਿਆ ਤਾਂ ਵਿਆਹ ਹੋ ਜੂ ਛੇਤੀ।
ਬੈ ਤੂੰ ਬੈ।
ਇਹ ਵੀ ਚੱਕਰ ਹੁੰਦਾ ਜੀ।
ਹਾਂ, ਕਲੀੜੇ ਐ ਕਰਦੀ। ਅੱਛਾ ਹੁੰਦਾ ਹੈ, ਹੁੰਦਾ ਹੈ।
ਉਹ ਆਏ ਗੱਲਾਂ ਕਹਿੰਦੀ ਭਾਬੀ ਹੁੰਦਾ ਹੈਗਾ ਉਹ ਪੁਰਾਣੇ ਰਿਵਾਜ ਤੇ ਹੁਣ
ਹਾਂ
ਉਹ ਹੁਣ ਨਹੀਂ ਹੋਇਆ,
ਹੁਣ ਬੰਦੇ ਜੰਟ ਹੋ ਗਏ।
ਹਾਂ,
ਹੁਣ ਤਾਂ ਉਹ ਕੰਮ ਹੈ, ਲੋਹੇ ਨੂੰ ਜਿੰਨਾ ਮਰਜ਼ੀ ਕੁੱਟੀ ਜਾਓ, ਕੋਈ ਫਰਕ ਨਹੀਂ ਹੈਗਾ।
ਕੋਈ ਫਰਕ ਨਹੀਂ। ਹਾਂ
ਮੈਂ ਤਾਂ ਉਸਤਾਦ ਤੇ ਨਹੀਂ ਕਰਾਉਂਦਾ, ਇੰਨੇ ਨੂੰ ਮੈਂ ਬੁੜੀ ਹੋ ਜਾਣਾ।
ਸਹੀ।
ਇਹ ਹੁਣ ਤੁਹਾਡੀ ਸੋਚ ਹੈ।
ਹੋਰ ਫਿਰ ਨੱਚੂੰਗੀ ਮੈਂ ਦਿਓਰ ਦੇ ਵਿਆਹ ਤੇ ਤਾਂ ਇੰਨੇ ਚੌਰ ਮਾਰ ਹੁੰਦੇ ਆ।
ਹਾਂ ਬਿਲਕੁਲ ਸਹੀ ਗੱਲ ਆ ਜੀ।
ਨੱਚੀਦਾ ਨਹੀਂ ਹੁੰਦਾ ਹੈਗਾ ਜੀ।
ਲੈ ਹੋਰ ਇਹ ਕਹਿੰਦਾ ਮੈਂ ਆਪਣੀ ਘਰ ਵਾਲੀ ਨੂੰ ਨਚਾਉਣੀ ਐ।
ਕਿੰਨੇ ਵਿਆਹ ਵਾਲੇ, ਕਿੰਨੀ ਵਾਰ ਨੱਚਲੇ ਵਾਲੇ, ਕਸਰ ਹੈ।
ਦਿਓਰ ਦੇ ਵਿਆਹ 'ਚ ਨੱਚਣ ਦੀ ਫੀਲਿੰਗ ਲੱਗੇ ਹੁੰਦੀ।
ਹਾਂ ਸਹੀ ਗੱਲ ਆ ਜੀ। ਹਾਂਜੀ।
ਭੈਣ ਜੀ ਕਹਿੰਦੇ ਲੈ ਕੇ ਆਉਣਾ ਮਨਜੀਤ ਨੂੰ ਕੁੜੀ
ਮੈਂ
ਟੈਨਸ਼ਨ ਦੇਖ ਲਓ ਕਿੰਨੀ ਹੋਈ ਪਈ ਹੈ।
ਨੂੰ।
ਲੈ ਆਉਂਦੇ ਜੀ, ਲੈ ਆਉਂਦੇ ਜਾ ਕੇ,
ਇਹ ਤੇ ਇੰਨਾ ਪਿਆਰ ਪੈ ਗਿਆ ਉਹਦੇ ਨਾਲ, ਚਾਹੇ ਉੱਥੇ ਪੈ ਜਾਂਦਾ।
ਲੈ ਆਉਂਦੇ ਆ ਜੀ ਜਾ ਕੇ।
ਗੀਤ ਗਾਉਣੇ ਆ ਮੰਮੀ ਨੂੰ ਤਾਂ ਨਹੀਂ।
ਮਾਤਾ ਜੀ ਨੂੰ ਵੀ ਗੀਤ ਖਾਸੇ ਆਉਂਦੇ ਆ ਜੀ।
ਹਾਂ, ਆਈ ਕਹਿੰਦੇ ਹੁਣ ਨਹੀਂ ਭੈਣ, ਮੈਂ ਕੁੜੀ ਨੂੰ ਆ ਲੈਂਦੇ, ਰਵਿੰਦਰ ਉਹਨੂੰ ਆ ਲੈਂਦੇ, ਮਨਜੀਤ ਨੂੰ, ਮੇਰੀ ਕੁੜੀ ਨੂੰ, ਫੇਰ ਗਾਵਾਂਗੇ ਇਕੱਠੀਆਂ ਭੈਣਾਂ, ਸਹੇਲੀਆਂ ਸਹੇਲੀਆਂ।
ਮਾਤਾ ਜੀ ਕਦਾ ਸੁਣਾ ਦੋ। ਅੱਛਾ ਠੀਕ, ਠੀਕ ਆ ਜੀ।
ਕੌਣ ਕਿੱਥੇ ਚੱਲਿਆ?
ਅੱਛਾ,
ਇਹ ਮਾਸੀ ਚਾਚੇ ਦਾ ਖਹਿੜਾ ਛੱਡ ਦੇ, ਪਿੱਛੇ ਪਿੱਛੇ ਹੀ ਹੋਈ ਜਾਂਦੀ ਉਹਦੇ।
ਬੁਲਾਇਆ ਉਹਨਾਂ ਨੇ ਮੰਮੀ।
ਉਹ ਕਿਹੜੇ ਚੱਕਣ ਲੱਗੇ ਕੋਈ ਕਿਹਦੇ ਘਰ ਤੇਰੇ ਨੂੰ ਇੱਥੇ ਹੀ ਆ।
ਇਹ ਠੀਕ ਆ।
ਉਹ ਕਿਹੜੇ ਭੱਜਣ ਲੱਗੇ, ਤੇਰੇ ਨਾਲ ਹੀ ਆ ਸੀਸ ਸੀਸ ਮਹਿਲ,
ਮਾਤਾ ਜੀ
ਨਹੀਂ ਕਹਿੰਦੇ ਥੱਲੇ ਪ੍ਰਸ਼ਾਦਾ ਚੋਪੜਨਾ।
ਤੇਰੇ ਨਾਲ ਹੀ ਲੋਕ ਸੀਸ ਮਹਿਲ ਨੂੰ ਛੱਡ ਕੇ ਨੀ ਜਾਂਦਾ ਸਹੇਲੀ ਮੇਰੀ।
ਨਹੀਂ ਆਰੀ ਗੱਡੀ ਪਈ ਨੀ ਗੋਰੀ ਸ਼ੀਸ਼ ਮਹਿਲ ਤੋਂ।
ਜਦ ਤੇਰੇ ਨਾਲ ਗਠਬੰਧਨ ਮੰਨਿਆ ਨਾਲ ਹੀ ਰਹੂੰਗਾ।
ਐ ਵੀ ਕਿਹਦਾ ਗੀਤ ਹੈ ਜੋ ਡਿੱਗ ਪਈ ਨੀ ਗੋਰੀ ਸ਼ੀਸ਼ ਮਹਿਲ ਤੋਂ।
ਆ ਗੋਰੀ ਸ਼ੀਸ਼ੀ ਡਿੱਗ ਪਈ ਨੀ ਮਹਿਲ ਤੋਂ, ਪਾ ਦਿਓ ਨੀ ਮੇਰੇ ਮਾਈਏ ਚਿੱਠੀਆਂ, ਜਾ ਪਹੁੰਚੀ ਮੇਰੇ ਚਿ- ਜਾ ਪਹੁੰਚੀ ਚਿੱਠੀ ਵਿੱਚ
ਆ ਮਹਿਕ ਮੈਨੂੰ ਫੋਨ ਕਰਕੇ ਕਹਿੰਦਾ।
ਕੁਰਸੀ ਘੁਮਾ ਮੜੀ ਇੱਧਰ।
ਕਚਹਿਰੀ ਦੀ, ਮਾਈਏ ਪੜ੍ਹ ਲਈ ਲੰਬੀ ਬਾਂਹ ਕਰਕੇ, ਤੁਰ ਪਿਆ ਨੀ
ਅੱਛਾ।
ਉੱਠ।
ਮਾਂ ਅਹ, ਛਮ ਛਮ ਪੌੜੀਆਂ।
ਲੱਗ ਤੁਰਿਆ।
ਦੱਸ ਗੋਰੀਏ ਤੇਰੇ ਸੱਟ ਕਿੱਥੇ ਲੱਗੀ ਆ?
ਹੂੰ
ਹਾਂ, ਦੱਸ ਗੋਰੀਏ, ਦੱਸ ਗੋਰੀਏ ਦਿਲ ਹਾਲ ਦਿਲਾਂ ਦੇ, ਚਿੱਠੀ ਜਾ ਪਹੁੰਚੀ ਵਿੱਚ ਕਚਹਿਰੀ ਦੇ, ਮਾਈਏ ਪੜ੍ਹ ਲਈ ਲੰਮੀ ਬਾਂਹ ਕਰਕੇ, ਮਾਈਏ ਪੜ੍ਹ, ਮਾਈਏ ਚੜ੍ਹ ਕੇ ਛਮ ਛਮ ਪੌੜੀਆਂ।
ਹੂੰ ਹਾਂ, ਉਹ ਮੈਨੂੰ ਮਹਿਕ ਦਾ ਫੋਨ ਆਇਆ, ਚਾਚੀ ਤੂੰ ਕਿੱਥੇ ਰਹਿ ਗਈ?
ਹਾਂ
ਦੋ ਮਿੰਟ ਚ ਭਾਈ ਚੱਲੇ ਆ, ਤੇਰੇ ਮੈਂ ਤੇ ਰਹਿ ਜਾਣੀ। ਮੈਂ ਕਿਹਾ ਤੂੰ ਕਾਹਦੇ ਖਾਤਰ ਭਾਈ ਬਣਾਇਆ ਬਾਬੇ ਨੇ, ਤੂੰ ਮੇਰੀ ਰਵਾ ਕੇ ਲੈ ਕੇ ਆਈ ਰੋਪੜ ਤੇ ਸਪੈਸ਼ਲ ਜਾ ਕੇ। ਕਹਿੰਦਾ ਨਾ ਨਾ ਚੱਲੇ ਉਹ ਤਾਂ ਚੱਲੇ। ਮੈਂ ਕਹਿੰਦਾ ਪਤਾ ਨੀ ਉਹਨੂੰ ਕਿਆ ਸੁੱਝਿਆ, ਕਾਹਤੇ ਉਹਨੇ ਮੈਨੂੰ ਫੋਨ ਕਰਿਆ
ਮਖੌਲ ਕਰਦਾ ਵਾ, ਮਖੌਲ ਕਰਦਾ।
ਹਾਂ, ਮਜ਼ਾਕ ਬਹੁਤ ਵਧੀਆ ਵਧੀਆ ਪਿਆਰ ਦੀ ਗੱਲ ਆ।
ਪਤਾ ਹੀ ਨਹੀਂ। ਮੈਂ ਮਜ਼ਾਕ, ਉਹ ਮਜ਼ਾਕ ਹੀ ਕਰਦਾ ਤਾ, ਛੇੜਦਾ ਤਾਂ ਮੈਨੂੰ ਉਹ ਵੀ ਕਹੂਗੀ ਹਾਏ ਮੈਂ ਤਾਂ ਲਵਾਉਣੀ ਹੈ ਇਹਨਾਂ ਨੂੰ ਰੋਕ, ਉਹ ਐਂ ਕਹਿੰਦਾ ਤਾਂ
ਹੂੰ ਹੂੰ
ਦੇ ਦਾ ਮੈਂ ਕਿਹਾ ਉਹ ਹਰ ਗੁਣ ਕਰਮ ਵਾਲੀ ਆਈ ਆ, ਮੈਂ ਤੁਹਾਡੇ ਘਰੇ ਪੈਰ ਪਾਉਣਾ ਸੀ।
ਮੈਨੂੰ। ਹੂੰ
ਮੈਂ ਪਿੰਡ ਵੀ ਦੇ ਕੇ ਨਾ ਆਪਣੀ ਕੁੜੀਆਂ ਦਾ ਵੀ ਮਿਲਿਆ ਨੀ ਦੋਨਾਂ ਨੂੰ।
ਬਿਲਕੁਲ ਬਿਲਕੁਲ ਜੀ,
ਦੁਨੀਆ ਤੋਂ ਮੇਰੀ ਇਹੀ ਆਹੀ ਦੁਨੀਆਦਾਰੀ ਮੇਰੀ, ਇਹੀ ਪਰਿਵਾਰ ਮੇਰਾ ਜਿਹਨਾਂ 'ਚ ਬੈਠੀ ਆਪਾਂ।
ਹੂੰ
ਭੁੱਲ ਭੁਲੇਖੇ ਬੰਦਾ ਕੋਈ ਨਹੀਂ ਕਰਦਾ, ਮਹਾਰਾਜ ਆਪ ਪਹੁੰਚਾਉਂਦਾ ਇੱਥੇ।
ਇਹ ਤਾਂ ਹੈ ਜੀ।
ਅੱਜ ਤੁਸੀਂ ਵੀ ਬੋਲ ਲਓ।
ਪਰ ਮੈਂ ਕੱਟੇ ਹੀ ਰਹਿੰਦੀ ਘਰ ਤਾਂ ਪੁੱਤ, ਮੈਂ ਕੱਟੇ ਰਹਿੰਦੀ ਆ।
ਚਾਚੀ ਦਾ ਹੱਸ ਕੇ ਮੜਾ ਜਿਹਾ ਯੋਗਦਾਨ ਪਾ ਵੀ ਦਿੰਦੀ ਆ, ਇਹ ਤਾਂ ਚੁੱਪੇ ਕਰ ਜਾਂਦੀ ਆ।
ਮੇਰੀ ਗੱਲ ਸੁਣੋ, ਹੈ ਨੋਹ ਧੀਓ ਰੋਣੀ, ਮੇਰੇ ਘਰ ਮੈਂ ਕੱਟੇ ਰਹਿੰਦੀ ਆ ਵੀ ਮੈਂ ਤਾਂ ਗੁਰੂ ਘਰ ਵੱਧ ਜਾਂਦੀ ਆ। ਹੁਣ ਫੇਰ ਮੇਰੀ ਫਲੈਟ ਹੈ ਅੰਮ੍ਰਿਤਸਰ ਦੀ, ਹਜੂਰ ਸਾਹਿਬ ਦੀ।
ਅੱਠ ਅੱਠ ਵਾਰ ਤਾਂ ਜੀ ਹਜ਼ੂਰ ਸਾਹਿਬ ਜਾਇਆ ਕਹਿੰਦੇ।
ਪੰਜ ਵਾਰੀ ਹੇਮਕੁੰਟ ਸਾਹਿਬ।
ਹਜ਼ੂਰ ਅੰਮ੍ਰਿਤਸਰ ਤੇ ਸਿੱਧੀ ਹਜ਼ੂਰ ਸਾਹਿਬ ਜਾਂਦੀ ਹੈ।
ਹਾਂਜੀ, ਟ੍ਰੇਨਾਂ ਸਿੱਧੀ ਨਹੀਂ, ਅਸੀਂ ਆਪਣੀ ਬੱਸ, ਸਾਡੀ ਆਪਣੀ ਬੱਸ ਆ ਮਾਛੀਵਾੜੇ ਤੋਂ। ਮੈਂ ਉਹਨਾਂ ਨੂੰ ਪੱਕੀ ਕਰਦੀ, ਦਸ ਸਾਲ ਹੋ ਗਏ ਮੈਨੂੰ ਜਾਂਦੇ ਨੂੰ ਉਹਨਾਂ ਨਾਲ ਘਰ ਵੀਰ ਜੀ ਨਾਲ। ਪਹਿਲਾਂ ਮੇਰੇ ਭਰਾ ਬਣਿਆ ਸੀਗਾ, ਰੱਖੜੀ ਬੰਨ੍ਹਣ ਸੀ, ਹੁਣ ਮੈਨੂੰ ਮਾਂ ਸਮਝਦੇ, ਮੇਰੀ ਮੰਮੀ ਹੈ। ਜਦ ਨਾ ਜਾਂ ਫੋਨ ਕਰ ਦਿੰਦੇ, ਕਹਿੰਦੇ ਭੈਣ ਜੀ ਕਬ ਘਬਰਾਉਣਾ ਨਹੀਂ ਕਿਸੇ ਕੋਲੋਂ, ਤੁਹਾਡੇ ਨਾਲ ਖੜੇ ਆ। ਮੈਂ ਕਿਹਾ ਚੱਲ ਭਾਜੀ, ਜੇ ਤੁਸੀਂ ਮੇਰਾ ਕਰਦੇ, ਮੈਂ ਵੀ ਪੁੱਤ ਤੁਹਾਡਾ ਕਰਦੀ ਹਾਂ। ਜਦ ਆਈ ਹਾਂ ਪੁੱਤ ਇੱਥੇ ਜਿੱਥੇ ਆ ਮੇਰਾ ਇਹ ਧੀ ਮੇਰੀ ਕੀ ਲੱਗਦੀ ਆ। ਬਲੌਗ 'ਚ ਦੇਖਿਆ ਜਿੱਧਰ ਦਾ ਵਿਆਹ ਹੋਇਆ, ਇਹਦੇ ਬਲੌਗ ਮੈਂ ਇੰਨੇ ਟੈਂਟ ਕੀਤੇ ਆ, ਘੱਟੋ ਘੱਟ ਦੋ ਤਿੰਨ ਹਜ਼ਾਰ ਦੇ ਮੈਂ ਬਲੌਗ ਮੈਂ ਦੇਖ ਲਏ ਆ। ਮੈਨੂੰ ਇੰਨਾ ਇਹਦੇ ਨਾਲ ਪਿਆਰ ਪੈ ਗਿਆ। ਮੈਂ ਕਿਹਾ ਜੈਸਮੀਨ ਕਿੱਧਰ ਬਾਬਾ ਸੱਦੂਗਾ। ਨੇਤਰ ਨੇ ਕਿਹਾ ਮੰਮੀ ਜੇ ਤੂੰ ਨਾ ਆਈ ਤੈਨੂੰ ਗੁੱਸੇ ਆ। ਮੈਂ ਕਿਹਾ ਨੇਤਰ ਪੁੱਤ ਮੈਂ ਪਹੁੰਚ ਗਈ, ਚਾਹ ਚੜ ਗਿਆ ਵੀ ਮੇਰੀ ਮੰਮੀ ਆ ਗਈ ਹੈ, ਘੁੱਟ ਕੇ ਜੱਫੀ ਪਾ ਲਈ। ਸਗੇ ਭਰਾ ਵੀ ਕਰ ਜਿੰਨਾ ਇਹਨੇ ਮੇਰਾ ਦਿਲ ਨੂੰ ਲੈ, ਮੈਂ ਤਮੰਨਾ ਮੇਰੀ ਅੰਦਰ ਪੂਰੀ ਹੋ ਗਈ, ਮੈਂ ਆਪਣੇ ਪੁੱਤ ਨੂੰ ਮਿਲ ਕੇ ਨੇਤਰ ਨੂੰ। ਮੈਂ ਉਸ ਪਰਿਵਾਰ ਜਾਂਦੀ ਹਾਂ ਜਿਹੜਾ ਪਰਿਵਾਰ ਗੁਰਸਿੱਖੀ ਨਾਲ ਲੱਗਾ ਹੋਵੇ, ਅੰਮ੍ਰਿਤ ਛਕਿਆ ਹੋਵੇ, ਉਹਨਾਂ ਦੇ ਘਰੇ ਜਾਂਦੀ, ਫਾਲਤੂ ਨਹੀਂ ਜਾਂਦੀ ਕਿਤੇ ਵੀ ਬਾਹਰ ਤੋਂ। ਪਿੰਡ ਵੀ ਮੇਰਾ ਤਾਂ ਭਾਵੇਂ ਵੀ ਮੇਰਾ ਇਹ ਹਿਸਾਬ ਕਿਤਾਬ ਹੈ, ਬੜਾ ਬੁਲਾਉਣਾ ਨਹੀਂ ਕਿਸੇ ਨੂੰ, ਹਿਸਾਬ ਦੇ ਬੁਲਾਉਣਾ ਮੈਂ
ਠੀਕ ਆ, ਠੀਕ।
ਬਸ ਪੁੱਤ। ਮੈਂ ਇਹ ਕਹਿੰਦੀ ਆ ਤੰਦਰੁਸਤੀ ਰੱਖੇ, ਤੰਦਰੁਸਤੀ ਪੁੱਤ ਸਭ ਤੋਂ ਵੱਡੀ ਚੀਜ਼ ਆ। ਜੇ ਆਪਾਂ ਕਿਸੇ ਨੂੰ ਚੰਗੀ ਸਿੱਖਿਆ ਦੇਵਾਂਗੇ, ਅਗਲਾ ਕਹੂਗਾ ਨਾ ਵੀ ਸਾਡੇ ਆਈ ਸੀ, ਸਾਨੂੰ ਆਂਟੀ ਵਧੀਆ ਬੁਲਾਇਆ, ਬੜੇ ਪਿਆਰ ਨਾਲ ਸਾਨੂੰ ਸਤਿਕਾਰ ਕੀਤਾ। ਆਪਾਂ ਨਾ ਕਿਸੇ ਨੂੰ ਵੱਧ ਕਹਿੰਦੇ ਨਾ ਕਹਾਉਣਾ।
ਸਹੀ।
ਅੱਜ ਤੱਕ ਮੇਰੇ ਕਹਿੰਦੇ ਕੋਈ ਕੋੜੀਆ ਕਰਕੇ ਨਹੀਂ ਝਾਕ ਸਕਦਾ। ਮੈਂ ਵਧੀਆ ਜਾਨੀ, ਵਧੀਆ ਹੋਣੀ ਜਾਂ ਹਨੇਰਾ ਹੋਈ ਚਲੀ ਜਾਵਾਂ। ਮੇਰੀ ਭੈਣ ਨੇ ਕਹਿਣਾ ਦੀਦੀ ਤੂੰ ਹਨੇਰਾ ਕਰਕੇ ਨੀ, ਮੈਂ ਕਿਤੇ ਨਹੀਂ ਹੁੰਦਾ। ਮੈਂ ਕਿਹਾ ਮਹਾਰਾਜ ਨਾਲ। ਮੈਂ ਕਿਹਾ ਆਹ ਕਾਹਦੀ ਭੈਣ ਜੇ ਮਹਾਰਾਜ ਨਾਲ ਹੈ।
ਹਾਂ।
ਮੈਂ ਕਿਹਾ ਮੈਂ ਤਾਂ ਬਾਬਾ ਜੀ ਦੋ ਮੈਨੂੰ ਹੇਮਕੁੰਟ ਸਾਹਿਬ ਵੀ ਮਹਾਰਾਜ ਦੇ ਦਰਸ਼ਨ ਹੋਏ ਸੀਗੇ, ਉੱਥੇ ਇਸ਼ਨਾਨ ਕਰਕੇ ਨਿਕਲੇ ਸੀ ਬਾਹਰ, ਤਾਂ ਉਹਦੇ ਸਾਰੇ ਦਾ ਸੰਗਤ ਨੂੰ ਦਰਸ਼ਨ ਹੋਏ ਨੀਲੇ ਆਵਾਜ਼ ਦੇ। ਹਜ਼ੂਰ ਸਾਹਿਬ ਵੀ ਮੈਨੂੰ ਬਾਲਾ ਤੋਂ
ਹੂੰ।
ਜਦ ਮੈਂ ਗਈ ਹਜ਼ੂਰ ਸਾਹਿਬ, ਮੈਂ ਕਿਹਾ ਮਹਾਰਾਜ ਤੇਰੇ ਦਰ ਤੇ ਮੈਂ ਨਿਸ਼ਾਨ ਸਾਹਿਬ ਚੜ੍ਹ ਕੇ ਪੰਜ ਸਾਲ ਪੂਰੇ ਹੋ ਗਏ। ਮੈਂ ਕਿਹਾ ਮਨ ਤਮੰਨਾ ਮੇਰੀ ਇੱਥੇ ਪੂਰੀ ਹੋ ਗਈ, ਇੱਥੇ ਨਿਸ਼ਾਨ ਸਾਹਿਬ ਚੜ੍ਹ ਕੇ ਫਿਰ ਮੈਂ ਪੰਜ ਸਾਲ ਦਰਜੀ ਫਿਰ ਮੈਂ ਯਾਤਰਾ ਸ਼ੁਰੂ ਕੀਤੀ ਹੈ। ਉਹ ਉਸ ਉਹ ਮੇਰੀ ਉਦੋਂ ਉਹ ਮੇਰੀ ਜ਼ਿੰਦਗੀ ਇੰਨੀ ਵਧੀਆ ਸੀ ਨਹੀਂ ਆ,
ਯਾਤਰਾ ਵੀ ਬਿਨਾਂ ਹੁਕਮ ਤੇ ਨਹੀਂ ਹੁੰਦੀ। ਹੂੰ।
ਬਿਲਕੁਲ, ਯਾਤਰਾ
ਮੈਂ ਦੁੱਖਾਂ ਤੋਂ ਬਚੀ ਹੋਈ ਆ।
ਹੁਣ ਮੈਂ ਇਹਨਾਂ ਨੂੰ ਕੱਦੀ ਜ਼ੋਰ ਲਾਉਂਦੀ, ਨਵਿੰਦਰ ਦੇਖੋ ਤੁਸੀਂ ਸਾਰੇ ਕੰਮ ਕਰਦੇ, ਥੋੜਾ ਟਾਈਮ ਕੱਢ ਲਓ, ਆਪਾਂ ਹਜ਼ੂਰ ਸਾਹਿਬ ਜਾਏ।
ਗਿਆ
ਜਾ ਆਊਂ
ਮੇਰੇ ਇੰਨੀ ਤਮੰਨਾ ਨਾ ਇਹਨਾਂ ਨਾਲ ਜਾਣ ਦੀ,
ਇੱਥੋਂ ਆਦਮਪੁਰ ਜਹਾਜ਼ ਚੜੋ, ਢਾਈਆਂ ਘੰਟੇ 'ਚ ਤੁਹਾਨੂੰ ਪਹੁੰਚਾ ਲੈਣਾ ਜਹਾਜ਼ 'ਚ ਉਹਨਾਂ ਨੇ।
ਜਾ ਆਉਂਗੇ ਕਿਸੇ ਦਿਨ।
ਬਹੁਤ ਤਮੰਨਾ ਮੇਰੀ।
ਗਰਮੀ 'ਚ ਜਾਈਓ, ਗਰਮ- ਮਾਰਚ ਅਪ੍ਰੈਲ 'ਚ।
ਨਹੀਂ ਹੁਣ ਵੀ ਤਾਂ ਪੂਰੀ ਹੈ ਹਜ਼ੂਰ ਸਾਹਿਬ ਗਰਮੀ।
ਨਹੀਂ, ਹਾਂ, ਮੌਸਮ ਵੀ ਠੀਕ ਹੁੰਦਾ ਉੱਥੇ।
ਨਹੀਂ ਆ ਗੁੜੀਆ ਛੋਟੀ ਆ, ਸਫ਼ਰ ਲੰਬਾ
ਹੂੰ ਹੂੰ
ਨਹੀਂ ਆ ਬਾਏ ਫਲਾਈਟ ਜਾ ਸਕਦੇ ਆ ਅਸੀਂ,
ਹੂੰ।
ਨਹੀਂ, ਗੁ- ਗੁ- ਨਾਲ ਕੋਈ ਤੁਹਾਨੂੰ ਜਾਵੇ ਫੇਰ ਆ।
ਬਾਏ ਫਲਾਈਟ ਚੱਲ ਜਾਣਾ ਜੀ। ਹੂੰ।
ਖਰਚ ਖਰਚਾ ਤਾਂ ਬਹੁਤ ਲੱਗਾ ਦੇ ਕੇ ਦਾਲ ਆਉਂਦੀ ਵੀ ਚੰਗੀ
ਚਲੋ ਜੇ ਮਹਾਰਾਜ ਦੇ ਘਰ ਚੱਲੇ ਫਿਰ ਤਾਂ ਕਿਆ ਖਰਚਾ ਆਪੇ ਦੇਣਗੇ।
ਨਹੀਂ ਕੋਈ ਨਹੀਂ।
ਹੂੰ।
ਹਾਂ, ਬਾਬਾ ਜੀ ਆਪ ਹੀ ਦਿੰਦੇ ਮੈਨੂੰ ਵੀ, ਮਹਾਰਾਜ ਆਪ ਹੀ ਦੇਣਗਾ।
ਹੂੰ।
ਸੁੱਕ ਗਈ ਹੁਣ।
ਹੂੰ।
ਹੂੰ, ਹੁਣ ਕਾਹ ਧੋਣੀ ਆ ਇਹ?
ਸੌ ਦੰਨੀ ਆ ਜੀ, ਕਿਆ ਕਰਾਉਣਾ ਮੇਰੇ ਤੇ?
ਤੁਸੀਂ ਦੋਨੇ ਦ- ਦਣੀ ਤਾਂ ਨਹੀਂ ਹੈ ਤੁਸੀਂ ਦੋਨੇ ਦੋਨੇ ਤਾਈ
ਨਾ ਵੈਸੇ ਪੁੱਛਦਾ ਮੈਂ, ਮੈਂ ਤਾਂ ਭਲਾ ਕਿਆ ਕਰਾਉਣਾ।
ਨਾ ਮੰਮੀ ਦੀ ਜਾ- ਮੰਮੀ ਦੀ ਕਿੰਨੀ ਸੋਹਣੀ ਲੱਗੀ ਦੀ।
ਜੀ ਦੇ ਨਾਂ ਹੈ ਜਿਹੜੀ ਬੇਜੀ ਹੁਣ ਆਈ ਸੀਗੀ।
ਹਾਂ
ਚਾਚੀ, ਆਪਣੀ ਮਹਿੰਦੀ ਦਿਖਾਇਓ।
ਭਾਈ, ਮੰਮੀ ਦੀ ਵੀ ਸੱਚੀ ਨਹੀਂ, ਵਾਕਈ ਸੋਹਣੀ ਹੈ ਜੀ ਮੈਂ।
ਆ ਨਹੀਂ ਰਵਿੰਦਰ, ਬੜੀ ਸੋਹਣੀ ਪਾਪਾ ਦੇ ਸਪੈਲਿੰਗ ਦੱਸ ਗਈ ਜਾਂਦੀ ਜਾਂਦੀ। ਮੈਂ ਕਿਹਾ ਲੈ, ਵੀ ਮੈਂ ਕਾਹਤੇ ਨਾਂ ਲਿਖਾਵਾਂ, ਮੇਰਾ ਹੀ ਨਾਂ ਲਿਖ ਭਾਈ।
ਅੱਛਾ, ਕਿੱਥੇ ਕਿ- ਕਿੱਥੇ ਲਿਖਿਆ ਹੈ?
ਆ ਦੇਖ,
ਅਜੇ ਲਿਖਾਉਣਾ ਹੀ ਉਹਦੇ ਨਾਲ ਵਿਆਹ ਕੇ ਲਿਆਂਦਾ
ਅੱਛਾ।
ਆ ਮੈਂ ਆਪਣਾ ਲਿਖਾਇਆ।
ਉਹਦਾ। ਇੱਕ ਪਾਸੇ ਨੇਤਰ ਪਾਰਨ ਜੀ, ਇੱਕ ਪਾਸੇ ਸੁਖਬੀਰ ਪਾਰਨ ਜੀ।
ਚਾਚੀ, ਤੁਸੀਂ ਵੀ ਦਿਖਾਇਓ, ਦਿਖਾਇਓ ਮਹਿੰਦੀ। ਆ ਦੇਖੋ, ਸੱਸ ਨੰਬਰ ਤਿੰਨ, ਸੱਸ ਨੰਬਰ ਦੋ ਉਹ ਬੈਠੀ ਹੈ, ਸੱਸ ਨੰਬਰ ਇੱਕ ਗਈ ਵੀ ਆ। ਚਾਚੀ, ਤੁਸੀਂ ਵੀ ਦਿਖਾ ਦਿਓ।
ਕੋਈ ਨਾ।
ਥੋੜੀ ਜਿਹੀ ਚਾय ਪੀ ਸਕਦੀ।
ਲਓ ਜੀ ਭਾਈ, ਮਹਿੰਦੀ ਲੱਗ ਗਈ ਸਾਰਿਆਂ ਦੇ।
ਤੁਸੀਂ ਵੀ ਦਿਖਾ ਦਿਓ।
ਚੱਲ ਵਧੀਆ।
ਮੈਂ ਕਿੱਥੇ ਲਵਾਈ?
ਤੂੰ ਵੀ ਦਿਖਾ ਦੇ ਆਪਣੀ ਸੱਸ ਨੂੰ, ਤੂੰ ਵੀ ਆਪਣੀ ਸਹੁਰੀ ਐ, ਸੱਸ ਨੂੰ ਦਿਖਾ ਦੇ। ਮੈਂ ਮੰਮੀ ਮੈਂ
ਹੈ, ਤੁਸੀਂ ਵੀ ਸੱਸਾਂ ਨੂੰ ਦਿਖਾ ਦਿਓ। ਆ ਦੇਖੋ,
ਸੱਸ ਨੂੰ ਪਿਆਰਾ ਬਈ ਜਵਾਈ।
ਜਦੇ ਚੜ ਗਈ।
ਮੈਂ ਸੱਸ ਨੂੰ ਜਵਾਈ ਪਿਆਰਾ
ਮੈਂ ਤਾਂ ਇੱਕ ਇੱਕ ਮਿੰਟ ਰੱਖੀ ਜੀ, ਮੈਂ ਤਾਂ ਜਦੇ ਧੋ ਲਈ। ਮੈਂ ਕਿਹਾ ਚੱਲ
ਚੜ੍ਹਦੀ
ਚੜ ਜਾਂਦੀ ਹੈ ਤਾਂ ਬਹੁਤ ਛੇਤੀ ਚੜ
ਚੜ ਜਾਂਦੀ। ਹਾਂਜੀ ਹਾਂ, ਹੂੰ,
ਬਹੁਤ ਚੜ੍ਹਦੀ ਹੈ। ਇਹ ਚ ਰੰਗ ਰੰਗ ਪਾਏ ਹੁੰਦੇ, ਪਿਪਲੋਮੈਂਟ ਪਾਇਆ ਹੁੰਦਾ ਨਾ ਜਿਵੇਂ ਜੀ।
ਬਿਲਕੁਲ ਬਿਲਕੁਲ, ਹਾਂਜੀ ਹਾਂ ਹਾਂ ਹਾਂ, ਇਹ ਤਾਂ ਹੈ।
ਥੱਲੇ ਪ੍ਰਸ਼ਾਦੇ ਬਣਦੇ, ਉੱਤੇ ਵੀ ਗੇੜਾ ਮਾਰਿਓ ਜਾ ਕੇ ਮਾੜਾ ਜਿਹਾ।
ਉਧਰ ਹਰੀ ਘਰ ਵੀਡੀਓ ਬਣਾਇਆ, ਉਹਨੇ ਗੁੱਸਾ ਕਰਨਾ, ਕਹਿੰਦਾ ਮੇਰੀ ਵੀਡੀਓ ਬਣਾਈ, ਬਾਕੀ ਬਣਾਤੀ।
ਚੱਲਿਆ ਮੈਂ ਉਧਰ ਹੀ ਚੱਲਿਆ। ਥੱਲੇ ਬਣ ਰਹੇ ਆ ਜੀ ਪ੍ਰਸ਼ਾਦੇ ਗਰਮਾ ਗਰਮ। ਚਾਚਾ ਜੀ ਛਕ ਰਹੇ ਆ ਗਰਮਾ ਗਰਮ ਪ੍ਰਸ਼ਾਦਾ। ਹੁਣ ਮਿਲਦੇ ਆ ਜਾ ਕੇ ਉੱਥੇ ਹੀ।
ਤਾਂ ਮੈਨੂੰ
ਚਾਚਾ ਜੀ ਨੇਰੇ ਵਿੱਚੇ ਲੱਗੇ ਹੋਏ ਪ੍ਰਸ਼ਾਦਾ ਛਕਣ।
ਬਦ ਵੇਟ ਦਾ ਕਰ
ਹਾਂ ਜੀ, ਸਾਜਰੇ ਚੱਕਤਾ ਕੰਮ ਹੈ ਜੀ।
ਹੋਰ ਕਿਆ।
ਹਾਂਜੀ ਹਾਂਜੀ,
ਲੂਣ ਮਿਰਚ ਚੈੱਕ ਕਰ।
ਹਨੇਰਾ ਹੋਵੇ ਸਵੇਰਾ ਹੋਵੇ, ਬੁਰਕੀ ਲੱਕ ਚ ਤਾਂ ਜਾਣੀ ਜਾਣੀ ਤਾਂ ਮੂੰਹ 'ਚ ਹੀ ਆ।
ਹਾਂ,
ਮਾਮੀ ਜੀ ਦੀ ਵੀ ਗੱਲ ਸਹੀ ਹੈ ਵੈਸੇ। ਬਾਬਾ ਜੀ ਸਤਿ ਸ੍ਰੀ ਅਕਾਲ।
ਭਾਈ ਸਾਨੂੰ ਸਾਨੂੰ ਚੁੱਲ੍ਹੇ ਦੀ ਰੋਟੀ ਵਧੀਆ ਲੱਗਦੀ ਆ, ਤਾਂ ਨਾ
ਆ ਗਿਆ ਆ ਗਿਆ, ਕੋਈ ਨਹੀਂ ਕੋਈ ਨਹੀਂ ਆਉਂਦਾ।
ਚੁੱਲ੍ਹੇ ਦੀ ਰੋਟੀ ਵਧੀਆ ਖਾ ਲੈਂਦੇ ਆ।
ਬੱਲੇ ਬੱਲੇ ਆਂਟੀ, ਆ ਫੇਰ ਤਾਂ ਅੱਜ ਸੋਹਣੀ, ਮੈਂ ਕਹਿੰਦਾ ਵੀ ਲੱਗ ਜਾਣਾ ਘੰਟਾ ਡੇਢ ਘੰਟਾ
ਮੰਮੀ ਨੇ ਤਾਂ ਲਿਆਂਦਾ।
ਬਾਈ ਅਸੀਂ ਤਾਂ ਸਾਰੀ ਰਾਤ ਪਕਾਉਣ ਵਾਲੇ ਬੰਦੇ ਆ। ਦੇਖੋ, ਆਪਣੇ ਦੋ ਤਿੰਨ ਭਈਏ ਹੁੰਦੇ ਆਪਣੇ ਟੱਬਰ 'ਚ, ਮੈਨੂੰ ਡੇਢ ਅੱਧਾ ਘੰਟਾ ਚਾਲੀ ਮਿੰਟ ਲੱਗ ਜਾਂਦੇ ਆ, ਤਾਂ ਫਿਰ ਸਮਝੋ ਦੋ ਘੰਟੇ ਆਰਾਮ ਨਾਲ ਲੱਗ ਜਾਣੇ।
ਬਾਬੇ ਦੀ ਕਿਰਪਾ ਨਾਲ ਆਟਾ। ਹੂੰ,
ਕੋਈ ਨਾ, ਰਾਤ ਆਪਣੀ ਹੋ
ਬਸ ਫੇਰ ਇਹ ਇਹ ਹਿਸਾਬ ਗੱਲ ਤਾਂ ਫੇਰ ਪੀੜ੍ਹੀਆਂ ਲੈ ਕੇ ਬੈਠ ਜਾਓ।
ਹੈ ਬੈਠ ਜਾਣਾ ਅਸੀਂ ਇੱਧਰ, ਬਿਠਾ ਦੇਣਾ ਸੰਗਤ ਨੂੰ। ਆ ਤੂੰ ਆਏ ਆਏ ਕਰੀ ਔਰ ਅੰਦਰ ਆ
ਓਏ ਹੋਏ,
ਹਾਂਜੀ,
ਇਧਰੋਂ ਜਾਇਆ ਘੰਟਾ ਕਿ ਤੇਰੇ ਆਉਂਦੇ ਨੂੰ ਨੇੜ ਚ ਰਾਤ।
ਅੱਛਾ ਜੀ।
ਹਾਂ,
ਆ ਪਰ ਇੱਧਰ ਇੱਧਰ ਜਿਹੜਾ ਚੁੱਲ
ਤੁਰ ਕੇ ਫੂਲ ਪਿੰਡ ਨੂੰ ਹੱਥ ਲਾਵੇ ਭਾਜੀ, ਆਉਂਦਿਆਂ ਨੂੰ ਰੋਟੀਆਂ ਹੱਟਾ ਚੱਕ ਲੈਣਾ।
ਗੱਲ ਪਤਾ ਕਿਆ, ਚੁੱਲ੍ਹੇ ਦੀ ਆਹੀ ਮੌਜ ਆ ਜੀ। ਦੇਖ ਲਓ ਹੁਣ ਚੁੱਲ੍ਹੇ ਉੱਪਰ ਤਿੰਨ
ਡੈਡੀ ਤੇ ਲੈ ਲਾ ਸੁੱਕੀ।
ਇਹ ਤਾਂ ਫੇਰ ਬੰਦਾ ਮੈਂ ਰੋਪੜ ਤੇ ਮਾ- ਮਾਲਾ ਤੱਕ ਤੁਰ ਕੇ ਆ ਗਈ ਸੀ।
ਤਿੰਨ
ਮੰਮੀ ਹੁਣ ਸਾਡੀ ਪਹਿਲਾਂ ਦੇ ਜ਼ਮਾਨੇ ਰਾਤ ਨੂੰ ਬਾਰਾਂ ਵਜੇ। ਫੂਲ ਵਾਲੀ ਮੰਮੀ ਸਾਡੀ।
ਰੋਪੜ ਤੇ ਮਾਲਾ ਤੱਕ ਜੀ।
ਹਾਂ, ਬਾਰਾਂ ਵਜੇ।
ਰਾਤ ਨੂੰ ਬਾਰਾਂ ਵਜੇ। ਹਾਏ ਵੇ, ਦੇਖ ਲੋ, ਪਰੇ ਹੋ ਜੋ, ਭੂਤ ਖਾਣੀ ਹੈ।
ਨੂਰ, ਮੰਨ ਲਓ ਕੋਈ ਮੰਨ ਲੂਗਾ ਰਵਿੰਦਰ
ਕਿਆ ਗੱਲ ਕਿਆ ਹੋ ਗਈ ਤੀ ਜੀ?
ਇਹ ਤੈਨੂੰ ਡਰ ਨਹੀਂ ਲੱਗਿਆ?
ਕਿਹਨੂੰ ਨਾ ਮੈਂ ਡੰਡਾ ਚੱਕ ਲਿਆ ਇੱਕ ਹੱਥ 'ਚ।
ਨਹੀਂ, ਕਿਆ ਗੱਲ ਹੋ ਗਈ ਤੀ ਆਂਟੀ ਇਹ?
ਜਦ ਜਦ ਕੋਈ ਵਕਤ ਪੈਂਦਾ ਨਾ ਫਿਰ ਜ- ਕਰਨਾ ਪੈਂਦਾ ਹਨੀ।
ਹਾਂਜੀ, ਕਰਨਾ ਪੈਂਦਾ। ਹਾਂਜੀ ਹਾਂ।
ਤੂੰ ਆ ਲੈ ਚੱਕ ਪੁੱਤ ਉੱਥੇ ਤੇ ਪਤਲੀ ਪਤਲੀਆਂ
ਬਦ ਵੇਟ ਦਾ
ਆ ਰੋਟੀਆਂ ਐਨ ਫੁੱਲਮੀਆਂ ਫੁੱਲਮੀਆਂ ਆਉਂਦੀਆਂ ਜੀ ਗਰਮਾ ਗਰਮ।
ਪਾ ਦੋ ਪਾ ਦੋ ਪਾ ਦੋ।
ਤਾਂ ਹੀ ਤਾਂ ਛੇ ਛੇ ਖਾਓਗੇ।
ਤਾਂ ਹੀ ਤਾਂ ਤੇਰੇ ਚਾਚਾ ਬੈਠਾ ਚੱਪਲ ਮਾਰੀ।
ਛੇ
ਹੋਰ ਇਹ ਵੀ ਰੋਟੀ ਆ।
ਇਹ ਭਾਈ ਮੈਂ ਤਾਂ ਆਪ, ਇਹ ਮੈਨੂੰ ਨਹੀਂ
ਨਾ ਨਾ
ਮੈਂ ਸ਼ੇਕ ਮੇਰੀ ਤਾਂ ਔਖੀ
ਆਉਂਦੀ ਆ ਗੈਸ ਗੂਸ ਦੀਆਂ ਰੋਟੀਆਂ ਪਸੰਦ, ਮੈਂ ਤਾਂ ਆਪ ਚੁੱਲ੍ਹੇ ਦੀ ਰੋਟੀ ਤਾਂ ਹੀ ਤਾਂ ਨਠਾ ਕੇ ਲਿਆਈ, ਮੈਂ ਕਿਹਾ ਉੱਥੇ ਚੱਲ ਪਾਓ ਤੁਸੀਂ।
ਨਹੀਂ ਨਹੀਂ, ਚੁੱਲ੍ਹੇ ਪਰ ਹੋਰ ਗੱਲ ਆ ਮਾਮੀ ਜੀ, ਚੁੱਲ੍ਹੇ ਪਰ ਨਵੇੜਾ ਵੀ ਬਹੁਤ ਆ ਕੰਮ ਦਾ। ਸਵੇਰੇ ਤਿੰਨ ਜਾਣੇ ਤੇ ਜੀ ਟੈਂਟ ਵਾਲੇ, ਮੰਮੀ ਨਾਲ ਤੇ ਰੋਟੀ ਉਹ ਨਹੀਂ ਪੂਰੀ ਹੋਈ ਚੁੱਲ੍ਹੇ ਗੈਸ ਪਰ, ਉਹ ਤਿੰਨ ਜਾਣੇ ਵਿਚਾਰੇ ਰੁਕ ਜੇ ਕਰਦੇ ਤੇ ਖਾਂਦੇ ਖਾਂਦੇ।
ਹੂੰ।
ਪਰ ਆਏ ਹੁਣ ਉਹਨਾਂ ਦਾ ਵੀ ਬਸ ਮਾਨੀ ਦਾ ਗੈਸ ਪਰ ਤਾਂ ਹੁਣ ਇੱਕ ਇੱਕੇ ਲੈਣੀ।
ਹਾਂਜੀ, ਜਾਣਦੇ ਜਾਣਦੇ ਕੋਈ ਨਾ ਪੁੱਤ।
ਉਹ ਵੀ ਚੱਕਰ ਆ, ਜਿਹੜੀ ਆ ਰੋਟੀ ਆਉਣੀ ਹੈ ਇਹ ਅਣਗਿਣਤੇ ਖਾਉਂਦੀ ਆ, ਰੜਦੀਆਂ ਰੜਦੀਆਂ।
ਹਾਂ ਬਿਲਕੁਲ ਬਿਲਕੁਲ ਜੀ।
ਹੁਣ ਦੇਖ ਤਵੀ ਪਰ ਤਿੰਨ ਰੋਟੀਆਂ ਪੈ ਜਾਂਦੀਆਂ।
ਹੂੰ।
ਹਾਂਜੀ ਹਾਂ, ਮੈਂ ਉਹੀ ਕਹਿੰਦਾ,
ਹਾਂ,
ਕਿਹੜੇ ਦੀ
ਤਵੀ ਦਾ ਤਾਂ ਬਹੁਤ ਫਾਇਦਾ ਜੀ।
ਉਹ
ਜਦੋਂ
ਆ ਲੈ, ਚੱਲ ਬਈ
ਅਰਵਿੰਦਰ ਹੁਣ ਚੱਲ ਪਏ ਗੈਸ, ਕਿਹੜਾ ਕੋਈ ਗੈਸਾਂ ਤੇ ਬਣਾਉਂਦਾ ਤਾਂ
ਹਾਂਜੀ ਹਾਂ ਹਾਂ,
ਚੁੱਕੀ ਉਹ ਪੁੱਤ,
ਕੋਈ ਵੀ ਨਹੀਂ ਬਣਾਉਂਦਾ ਤਾਂ ਚੁੱਲ੍ਹੇ
ਸਹੀ
ਦੇ ਲੈ।
ਪਰ ਪੱਕਦੀ ਤੇ ਰੋਟੀ।
ਸਹੀ ਗੱਲ ਆ ਜੀ।
ਹਾਂ
ਅਸੀਂ ਵੀ ਚੁੱਲ੍ਹਿਆਂ ਤੇ ਬਣਾਉਂਦੇ ਆ, ਪਰ ਹੁਣ ਨਹੀਂ ਬਣਾਉਂਦੀਆਂ ਨਿਆਣਿਆਂ ਕਰਕੇ।
ਅੱਜ ਤਾਂ ਰੀਤ ਵੀ ਦੋ ਰੋਟੀਆਂ ਖਾਣ ਤੇ ਤਿਆਰ ਆ।
ਹਾਂ
ਜਾਨੂੰ ਅੱਗ ਬਾਲੀ ਦੀ, ਜਾਨੂੰ ਨਿਆਣੇ ਵੀ ਬਾਹਰੇ ਨਾਲ ਲੰਘ ਜਾਂਦੇ
ਹਾਂ,
ਹੂੰ,
ਆ ਲੈ ਆ ਲੈ
ਗੈਸ ਤੇ।
ਬੜੀ ਦੇ ਦੇ ਇਹਨੂੰ।
ਆ ਲੈ।
ਚੱਲ ਕੋਈ ਨਾ, ਨਿਆਣੇ ਪਲ ਗਏ, ਸਭ ਕੁਛ ਹੋ ਗਿਆ।
ਲੰਘ ਗਿਆ ਸਮਾਂ, ਠੀਕ ਨੀ ਜੀ।
ਹਾਂ ਅਸੀਂ ਚਾਰ ਚਾਰ ਪਾਲੇ ਆ,
ਹਾਂ,
ਹਾਂ
ਮੈਂਸ ਵੀ ਹੁੰਦੀ ਤੀ ਮੇਰੇ ਕੋਲ, ਦੇਖ ਲਓ।
ਬਿਲਕੁਲ।
ਇੱਥੇ ਦੇ ਮੰਮੀ ਮੰਮੀ ਦੇ ਕੇ ਆਈ ਸੀ
ਨਿਆਣੇ ਨਹਾਣੇ ਸੁਆਣੇ, ਕੱਖ ਵੱਢਣ ਚਲੇ ਜਾਣਾ, ਕੱਖ ਵੀ ਨਿਆਣੇ ਨਿਆਣੇ ਸੁਆ ਕੇ ਸੌਏ ਰਹਿੰਦੇ ਤੇ ਜਦ ਨੂੰ ਮੁੜ ਕੇ ਵੀ ਆ ਜਾਣਾ।
ਹੂੰ।
ਹਾਂ, ਟੋਕਾ ਟੱਲਾ ਸਾਰਾ ਸੁੱਤੇ ਪਏ ਪਏ ਹੀ ਕਰ ਲੈਂਦੇ ਤਾਂ ਕੰਮ
ਹਾਂਜੀ ਹਾਂ।
ਜਦ ਨੂੰ ਨਿਆਣਿਆਂ ਨੇ ਉੱਠਣਾ, ਜਾਨੂੰ ਕੰਮ
ਵੀ। ਹਾਂ, ਉਹ ਨਿਆਣੇ ਨੇ ਉੱਠ ਖੜਨਾ, ਹਾਂ।
ਹੂੰ।
ਨਿਬੜ ਗਿਆ।
ਮੇਰਾ ਤਾਂ ਮੁੰਡਾ ਤਿੰਨ ਵਜੇ ਹੀ ਉੱਠ ਜਾਂਦਾ,
ਨਹੀਂ ਇਹ ਤਾਂ ਹੈ।
ਨਾਲੇ।
ਉਹ ਤਾਂ ਮੇਰੇ ਤੋਂ ਵੀ ਪਹਿਲਾਂ ਉੱਠ ਜਾਂਦਾ।
ਤੇਰਾ ਮੁੰਡਾ ਬਾਹਲਾ ਐਡਵਾਂਸ,
ਫਿਰ ਆਏ ਉਹਨੇ ਕੰਮ ਜ਼ਿਆਦਾ ਕਰਨਾ ਹੁੰਦਾ।
ਉਹਨੇ ਧਾਰਾਂ ਚੋਇਆ ਕਰਨੀ ਤਿੰਨ ਸਾਢੇ ਤਿੰਨ।
ਹਾਂ, ਉਹ ਤਾਂ ਹੀ ਉੱਠ ਜਾਂਦਾ ਉਹ, ਉਹਨੇ ਆਪਣਾ
ਉਹਨੇ ਆਪਣੇ ਚਾਚੇ ਦੀ
ਕੰਮ ਕਰਿਆ ਉਹ ਸਾਂਭਣਾ ਉਹਨੇ ਆਪਣਾ ਕਾਰੋਬਾਰ।
ਬਿਜ਼ਨਸ ਸਾਂਭਣਾ ਜੀ, ਆਦਤ ਬਣਾ ਰਿਹਾ।
ਉਹ ਵੀ ਹੁਣੇ ਉੱਠਦਾ, ਕੰਮ ਦੇ ਟਾਈਮ ਉਹਨੇ ਵੀ ਨਹੀਂ ਉੱਠਿਆ ਕਰਨਾ ਮੁੜ ਕੇ।
ਇਹ ਤਾਂ ਫਿਰ ਬਾਹਲੀ ਮਾੜੀ ਹੋ ਗਈ
ਜੇ ਜਾਂ ਜੇ ਉਹ ਬਾਰਾਂ ਵਜੇ ਸੌਂ ਗਿਆ, ਫਿਰ ਤਾਂ ਉਹਨੇ ਛੇ ਵਜੇ ਤੱਕ ਸੁੱਤੇ ਰਹਿਣਾ। ਜੇ ਉਹ ਸਾਢੇ ਸੌਂ ਗਿਆ, ਉਹਨੇ ਤਿੰਨ ਵਜੇ ਉੱਠਣਾ ਹੀ ਉੱਠਣਾ।
ਆ। ਹੁਣ ਤੂੰ ਸਲਾਈ ਆਈ ਹੋਣੀ ਉਹਨੂੰ।
ਜਾਗਦਾ ਸੀਗਾ।
ਉਹ ਨਿਆਣੇ ਦਾ ਹੁਣ ਕੰਮੇ ਆਹੀ ਹੁੰਦਾ, ਨਿਆਣੇ ਜਦ ਅੱਖ ਖੁੱਲ ਗਈ ਨਿਆਣੇ ਨੇ ਤਾਂ ਉੱਠ ਜਾਣਾ ਜਦੀ।
ਉਹਦਾ ਕੁਝ ਜ਼ਿਆਦਾ ਹੀ ਆ।
ਇਹ ਮੁੰਡੇ ਹੁੰਦੇ ਹੀ ਖਰਾਬ।
ਅੱਛਾ,
ਲੱਕੜੀ ਲੈ ਪੁੱਤ।
ਮੁੰਡੇ ਪਾਲਣੇ ਬਹੁਤ ਔਖੇ ਆ।
ਇਹ ਕਿਆ ਚੱਕਰ ਆ ਜੀ?
ਪੰਜ ਸਾਲ ਪਾਲੀ ਇੱਕ ਲਾਲ ਪਾਲੀ ਲਾਲ ਇਹ ਨਾ, ਪੰਜ ਸਾਲ ਗਾਲੀ ਇੱਕ ਲਾਲ ਪਾਲੀ।
ਗਲੀ ਇੱਕ ਲਾਲ ਪਾਲੀ ਏ। ਮੁੰਡੇ ਪਾਲਣੇ ਬਹੁਤ ਔਖੇ ਆ, ਕੁੜੀਆਂ ਹੀ ਪਲ ਜਾਂਦੀਆਂ ਪਰ
ਕੁੜੀਆਂ ਸਾਊ ਹੁੰਦੀਆਂ।
ਇਹ ਵੀ ਕੋਈ ਚੱਕਰ।
ਵਿਚਾਰੀਆਂ ਤਰੇਕਾਂ ਜਿੱਥੇ ਉੱਗ ਗਈਆਂ ਉੱਥੇ ਹੋ ਜਾਂਦੀਆਂ। ਮੁੰਡੇ ਪਾਲਣੇ ਬਹੁਤ ਔਖੇ ਆ।
ਮੁੰਡੇ ਮੁੰਡੇ ਕਿਤੇ ਗਿਰਦੇ ਫਿਰਦੇ ਆ ਹੈਂ,
ਹਾਂ।
ਕਿਉਂਕਿ
ਦੱਸ
ਮੁੰਡੇ ਬੜੇ ਹੋ ਕੇ ਵੀ ਕਹਿ ਦਿੰਦੇ ਆ ਤੁਹਾਨੂੰ ਆਹ ਨਹੀਂ ਪਸੰਦ, ਆਹ ਨਹੀਂ ਪਸੰਦ। ਕੁੜੀ ਕਦੇ ਕਹਿੰਦੀ ਆ?
ਦੇ ਦਾ।
ਨਹੀਂ, ਇਹ ਸਹੀ ਗੱਲ, ਕਿਉਂਕਿ ਮੈਂ ਅਜਮਾਇਆ ਏ, ਮੇਰੇ ਨਾਲ ਹੋਇਆ।
ਨਹੀਂ ਇਹ ਤਾਂ ਗੱਲ ਗਲਤ ਆ ਜੀ।
ਨੂਰ ਨੇ ਮੈਨੂੰ ਬਹੁਤ ਘੱਟ ਤੰਗ ਕਰਿਆ ਏ। ਇਹ ਤਾਂ ਸੌਂਦਾ ਹੀ ਨਹੀਂ ਹੁੰਦਾ ਇਹ ਸ਼ਿਲੇ 'ਚ ਵੀ।
ਹੂੰ।
ਹੁਣ ਵੀ, ਹੁਣ ਤਾਂ ਸ਼ਿਲਾ ਕਰਦਾ ਮੁੱਕ ਲਿਆ, ਹੁਣ ਵੀ ਨਹੀਂ ਸੌਂਦਾ ਇਹ।
ਹੁਣ ਨੀਂਦ ਨਹੀਂ ਹੈਗੀ।
ਨੀਂਦ ਹੀ ਨਹੀਂ ਹੈਗੀ। ਇੱਥੋਂ ਤੇ ਪਤਾ ਲੱਗ ਸਕਦਾ ਵੀ ਕੁੜੀਆਂ ਸੌਖੀਆਂ ਪਾਲਣੀਆਂ ਕਿ ਮੁੰਡੇ ਪਾਲਣੇ ਸੌਖੇ ਆ।
ਹਾਂ
ਮੁੰਡੇ ਪਾਲਣੇ ਬਹੁਤ ਔਖੇ ਆ।
ਬਹੁਤ ਔਖੇ, ਬਹੁਤ ਵਿਗੜੇ ਹੁੰਦੇ ਮੁੰਡੇ।
ਮੰਮੀ ਨੇ ਮੇਰੀ ਨੇ ਦੋ ਪਾਲੇ ਆ, ਬਹੁਤ ਔਖੇ ਪਾਲੇ ਆ, ਬਿੰਦਾ ਭਾਜੀ, ਜੱਗੀ।
ਹਾਂ ਦੱਸ, ਤਵੇ ਮੁੰਡਿਆਂ ਪਰ ਲੱਗਣ ਲੱਗੇ ਵੀ ਹੁਣ ਸਾਡੇ ਪਰ ਵੀ ਹੋ ਗਏ ਤਾਂ।
ਆ ਕੋਵੇ ਵੀ
ਫਿਰ ਮੰਮੀ
ਹੈਂ
ਇਹਦੀ ਮੰਮੀ ਲਾ ਸਕਦੀ ਆ, ਕੁੜੀ ਤੂੰ ਨਹੀਂ ਲਾ ਸਕਦੀ।
ਨਹੀਂ, ਮੰਮੀ ਮੈਨੂੰ ਦੱਸਦੀ ਆ, ਕਹਿੰਦੀ ਬੜੇ ਔਖੇ ਪਾਲੇ ਇਹ ਮੈਂ।
ਹਾਂ ਲੈ ਦੱਸ ਫਿਰ।
ਫਿਰ ਮੰਮੀ ਨੇ ਮੈਨੂੰ ਦੱਸਿਆ ਨਾ, ਫਿਰ ਮੈਂ ਦੱਸਤਾ ਗਾ।
ਉਹ ਮੰਮੀ ਨੇ ਪਤਾ ਕਿਆ ਗੱਲ ਆ, ਝੂਠ ਬੋਲਤਾ, ਮੈਂ ਤਾਂ ਬਹੁਤ ਸਾਊ ਹੁੰਦਾ ਤਾ।
ਬਾਹਰ ਆਈ, ਬਾਹਰ ਆਈ।
ਮੰਮੀ ਕਹਿੰਦੀ ਜਿੰਨੀ ਸ਼ੈਤਾਨੀ ਰਵਿੰਦਰ ਕਰਦਾ ਸੀ ਨਾ, ਕੋਈ ਕਰਦਾ ਹੀ ਨਹੀਂ।
ਕਹਿੰਦੀ ਜਦੇ ਬਾਂਹ ਤੜਾ ਲੈਂਦਾ ਤਾਂ।
ਆ
ਅੱਠ ਨੌ ਵਾਰ ਤਾਂ ਮੈਂ ਬਾਂਹ ਤੜਾਈ ਹੋਈ ਆ ਜੀ।
ਬਸ ਭਾਈ ਫੇਰ ਕਹਿੰਦਾ ਸਾਊ ਸਮਝਦਾ ਮੈਂ ਸਾਊ ਦਾ।
ਨੂਰੂ।
ਦੰਨੀ ਆ।
ਚਲੋ ਲੰਘ ਗਿਆ ਜੀ ਟਾਈਮ।
ਸੱਟਾ ਸੁੱਟਾ ਬੋਲ ਲਵਾਉਂਦੇ ਰਹੇ ਛੋਟੇ ਹੁੰਦੇ ਇਹ।
ਲੰਘ ਗਿਆ, ਲੰਘ ਗਿਆ,
ਹੂੰ ਸਮਾਂ
ਮਾਮੀ, ਆ ਰੋਟੀ ਫੜਾਈ ਇੱਕ।
ਲੰਘ ਗਿਆ ਭਾਈ।
ਸਮਾਂ ਹੁੰਦਾ ਕੋਈ,
ਹਾਂ,
ਆ ਦੇ ਠੰਡੀ ਠੰਡੀ।
ਲੰਘ ਗਿਆ ਉਹ ਵੀ ਸਮਾਂ।
ਉਹ ਵੀ ਲੰਘ ਗਿਆ, ਸਹੀ ਗੱਲ ਆ।
ਰੀਤ ਨੂੰ ਦੇਣੀ ਆ ਮੈਂ ਠੰਡੀ ਰੋਟੀ ਦੇ ਦੇ।
ਲਓ ਜੀ ਗਰਮਾ ਗਰਮ ਪ੍ਰਸ਼ਾਦਾ ਭਾਈ, ਆਜੋ ਜੀ ਨੇ ਛਕਣਾ।
ਪਤਾ ਨੀ ਠੰਡੀ ਗਰਮ ਗਰਮ ਬਣ ਗਿਆ ਜੀ।
ਹਾਂ ਬਿਲਕੁਲ ਬਿਲਕੁਲ ਜੀ।
ਤੇ ਵਿੱਚ ਹੈਂ ਫੇਰ
ਹਾਂਜੀ ਹਾਂ ਸਹੀ ਗੱਲ ਹੈ।
ਇੱਧਰੋਂ ਉੱਧਰ ਤਾਂ ਇਹਨਾਂ ਨੇ ਵਾਟਾ ਲਾਇਆ ਸੀ, ਇੱਧਰ ਤੇ ਮੈਂ ਲਾਤਾ, ਮੈਂ ਖਿੱਚੀ ਜਾਣਾ ਸੀ ਕੰਮ।
ਹਾਂ
ਖਿੱਚਤਾ ਖਿੱਚਤਾ, ਦੇਖ ਲਾ ਆਪਾਂ ਰੋਟੀਆਂ ਤਿੰਨ ਪੈਂਦੀਆਂ ਨੇ, ਚਾਰ ਪਾ ਦੀਆਂ।
ਰੋਟੀਆਂ ਚੋਪੜ ਕੇ
ਹਾਂਜੀ, ਇਹ ਇਹਦੇ ਇਹਦੇ ਚ ਪਾਣੀ ਆ ਜੀ ਰੋਟੀਆਂ?
ਹਾਂ, ਚੋਪੜ ਕੇ ਇਹਦੇ ਚ ਰੱਖਣੀਆਂ ਤੇ ਗਰਮ। ਹਾਂ, ਧੋ ਕੇ ਆ ਜਾ ਮੇਰਾ ਪੁੱਤ।
ਨਾ ਨਾ ਠੀਕ ਆ ਠੀਕ ਆ ਜੀ।
ਦੇਖੋ ਹਰਵਿੰਦਰ, ਹੁਣ ਤਵੀ ਪਰ ਚਾਰ ਚਾਰ ਰੋਟੀਆਂ ਚੱਲਦੀਆਂ।
ਹਾਂਜੀ ਹਾਂ ਨਹੀਂ ਉਹੀ ਗੱਲ ਆ ਜੀ।
ਪੂਰੀ ਇੱਕ ਜਣਾ ਪੇੜੇ ਕਰਨੇ ਵਾਲਾ ਹੋਵੇ ਨਾ ਨਾਲ।
ਹਾਂ ਤਵੀ ਦੀ ਗੱਲ ਨਵੇੜਾ ਸੋਹਣਾ ਹੋ ਜਾਂਦਾ।
ਹੋਰ ਤਵੇ ਪਰ ਤਾਂ ਬਹੁਤ ਔਖਾ ਲੱਗਦਾ ਹੈ, ਟਾਈਮ ਲੱਗਦਾ ਗੈਸਾਂ ਪਰ ਟਾਈਮ ਲੱਗਦਾ, ਕਹਿ ਦਿੰਨੇ ਆ ਗੈਸਾਂ।
ਨੂਰ, ਉੱਪਰ ਨਹੀਂ ਜਾਣਾ, ਇੱਧਰ ਆ, ਥੱਪੜ ਦੇਣਾ ਇੱਕ।
ਇੱਥੇ ਆ ਕੁੜੀ, ਇਹਦੇ ਕੋਲ ਖੇਡ ਲਓ।
ਹਾਂਜੀ ਹਾਂ ਬਿਲਕੁਲ।
ਮਾਮੀ, ਆ ਕੋਲੇ ਪਾ ਡਿੰਪਲ ਨੂੰ, ਠੰਡ ਬਹੁਤ ਲੱਗਦੀ।
ਕਿੱਥੇ ਪਾਵਾਂ ਕੋਲ?
ਕੋਲੇ?
ਮੈਨੂੰ ਨਹੀਂ ਪਤਾ, ਹੁਣ ਠੰਡ ਬਹੁਤ ਲੱਗਦੀ।
ਉਹਨੂੰ ਪੋਟੀ ਦੇ ਦੇਣੀ ਫਿਰ ਕੰਬਲ ਕੰਬਲ ਦੇ ਦੇਣਾ।
ਅੱਛਾ ਉਹ ਤਸਲੇ 'ਚ ਰੱਖਣੇ ਹੋਣੇ ਹੈ ਜੀ।
ਹੂੰ।
ਮੈਂ ਤਾਂ ਨਹੀਂ ਪਾ ਸਕਦੀ ਭਾਈ, ਮੇਰਾ ਹੱਥ ਫੂਕਿਆ, ਸੇਕ ਬਹੁਤ ਲੱਗਦਾ।
ਠੀਕ ਆ ਠੀਕ ਆ ਜੀ।
ਹਰੀ ਵਾਲੀ ਭਾਬੀ, ਤੂੰ ਪਾ ਮਾੜਾ ਯਾਰ।
ਉਹ ਚੁੱਲ੍ਹਾ ਛੋਟਾ ਨਾ, ਚਿਮਟਾ ਛੋਟਾ ਨਾ ਜੀ।
ਚੱਲ ਛੋਟਾ ਹੈ।
ਨਹੀਂ, ਉਹਨੂੰ ਕੰਬਲ ਕੁੰਬਲ ਦੇ ਦੇਣਾ ਸੀਗਾ ਉੱਪਰ ਕੋਈ।
ਉਹ ਮਹਿੰਦੀ ਲੱਗੀ ਹੋਈ ਆ,
ਓਹੋ, ਮਹਿੰਦੀ ਪੈਰਾਂ ਨੂੰ ਲੱਗੀ ਵੀ ਆ ਭੈਣੇ, ਗਿੱਲੀ ਆ ਪੈਰਾਂ ਵਾਲੀ।
ਪੈਰਾਂ ਵਾਲੀ ਤਾਂ
ਪੈਰਾਂ ਵਾਲੀ ਗਿੱਲੀ ਆ ਮਹਿੰਦੀ। ਉਹ ਮਹਿੰਦੀ ਉਹ ਵੀ ਠੰਡੀ ਹੁੰਦੀ ਨਾ ਜੀ, ਫੇਰ ਠੰਡ ਚੜਦੀ ਆ ਵੈਸੇ ਮੈਂ ਦੇਖਿਆ।
ਆ ਲੈ ਆਈ ਤੀ ਮੈਂ।
ਲੈ ਮਾਮੀ ਕੋਈ ਕਿਆ ਕੋਲਾ ਕੋਲ ਹੈ ਕੋਈ?
ਹਾਂ ਆ ਹੈਗੇ ਹੈਗੇ ਜੀ।
ਕੋਲੇ ਵਾਲੀ ਭੱਠੀ ਲੱਗੀ ਵੀ ਕੋਲੇ ਮੰਗੀ ਜਾਂਦੇ ਉੱਪਰ।
ਅਸੀਂ ਰੋਟੀਆਂ ਵੀ ਸੇਕਣੀਆਂ ਭਾਈ, ਸਾਰੇ ਕੋਲੇ ਨਾਲ ਲੈ ਜਾਓ।
ਆਹ ਦੇਖ ਉਹ ਪੱਠੀ ਉਹ ਚੱਲ ਰਹੀ ਆ।
ਆਮਨੇ ਲੈ ਕੱਢ ਕੋਲੇ ਆ ਪਾ ਕੇ ਇੱਧਰ ਨੂੰ ਮੈਨੂੰ ਤਾਂ ਦਿਖਦਾ ਨਹੀਂ ਕੁਛ ਵੀ।
ਹਾਂਜੀ, ਉਹੀ ਤਾਂ ਗੱਲ ਆ ਭਾਜੀ, ਇਹ ਕੋਲੇ ਵਾਲੀ ਭੱਠੀ ਇਹ।
ਉਹ ਆਮਨੇ
ਠੀਕ ਆ ਹਾਂਜੀ, ਠੀਕ ਹੈ
ਕਿਆ ਕਹਿਣਾ?
ਕੱਢ ਰੱਖੜੀ ਨਾਲ ਕੋਲ।
ਭਾਬੀ, ਕੋਲੇ ਹੁੰਦੇ ਆ ਕਿਆ?
ਨਾ, ਕਿਆ ਕਹਿਣਾ?
ਭਾਜੀ,
ਓਹੋ, ਤੇਰਾ ਮੂੰਹ ਪੱਤ ਲੱਗਦਾ ਉਹ।
ਚੱਲ ਕੋਈ ਨਹੀਂ।
ਸੌਣਾ ਤੂੰ।
ਉਹ ਅਸੀਂ ਹੁਣ ਅਸੀਂ ਅੱਜ ਦੇ ਜ਼ਮਾਨੇ ਆਏ।
ਹਾਂ ਸਾਨੂੰ ਹਾਂ ਮੈਂ ਉਹ ਕਹਿੰਦਾ ਇਹ ਇੱਕ ਮੁਝਕਾ ਮੰਡ ਵਾਲੀ ਸਭਾ ਨੂੰ ਨਾ ਕੋਲੇ ਵਾਲੀ ਭੱਟੀ ਹੁੰਦੀ ਹੈ, ਕੋਲਿਆਂ ਦੀ ਅੱਗ ਬਲਦੀ ਹੁੰਦੀ ਹੈ, ਫੇਰ ਤਾਂ ਕੋਲੇ
ਹਾਂ
ਤੇ ਠਹਿਰ ਜਾ।
ਚੱਕ ਚੱਕ ਕੇ ਪਾਈ ਜਾਉਂਗੇ। ਇਹ ਤਾਂ
ਉਹ ਹਰੀ ਵਾਲੀ
ਹਾਂ
ਹੁਣ ਲੱਕੜੀ ਵਾਲੇ।
ਭਾਬੀ, ਰੁਕ ਜਾ, ਰੁਕ ਜਾ, ਰੁਕ ਜਾ, ਕੋਲੇ ਦੇ ਦਿੰਦੇ। ਉਹ ਲੈ ਰੋਟੀ ਵਿੱਚ ਹੀ ਰਹੀ ਚਲ ਗਈ ਇੱਥੇ।
ਤੂੰ ਵੀ ਤਾਂ ਰੋਟੀ ਮਾਰੀ ਜਾਂਦੀ ਆ।
ਛੱਡਣੀ ਮੈਂ ਰੋਟੀ, ਚੱਕ ਲੈਣੀ ਰੋਟੀ ਤੇ।
ਮਾਮੀ ਚਾਹ ਚ ਪਾ ਕੇ ਤਾਂ ਨਹੀਂ ਪਲਾਤਾ ਕੁਛ ਇਹਨਾਂ ਨੇ ਸਵੇਰੇ ਸਵੇਰੇ?
ਮਾਮੀ ਉਹ ਬਣਾਉਂਦੀ ਜਾ ਸਵੇਰੇ ਸਵੇਰੇ ਤਾਂ।
ਕਿਤੇ ਪਹਾੜੀ ਬੂਟੀ ਲੈ ਕੇ ਆਈ ਵੀ ਹੋਵੇ ਕੋਈ ਤੇਜ਼।
ਆ ਲੈ ਅਮਨੇ, ਖਿੱਚੀ, ਤੇਰੀ ਹੱਥ ਸਾਹਮਣੇ ਆ, ਖਿੱਚੀ ਆਹ ਕੋਲੇ ਆ ਪਿੱਛੇ।
ਦੇਖ ਲਓ, ਨਹੀਂ ਚੁੱਪ ਕਰਕੇ ਰੋਟੀ ਖਾ ਲੈ, ਮੈਂ ਲਾਈਨ ਲਵਾ ਦੂੰ ਸਵੇਰ ਨੂੰ।
ਸਹੀ ਗੱਲ ਆ ਜੀ। ਹਾਂ ਆ ਆਇਆ ਕੋਲਾ ਹੁਣ, ਆ ਚੱਕ ਲਓ।
ਅਮਨੇ ਲੈ, ਲੈ ਅਮਨੇ, ਚੱਕ ਕੇ ਰੱਖ ਆਹ ਕੋਲਾ, ਚਿੰਤੇ ਨਾ, ਤੇਰੇ ਸਾਹਮਣੇ ਆ ਨਾ, ਮੈਂ ਦੂਰ ਆ, ਇੱਧਰ ਤੇ ਚੱਕ ਕੇ ਰੱਖ ਲੈ। ਹੈ ਕਹਿੰਦਾ
ਬਸ
ਪੇੜਿਆਂ ਦੀ ਸੰਗਤ।
ਕਹਿੰਦਾ ਇੱਕ ਗਲੀ ਦੇਖੋ।
ਚਲੋ ਠੀਕ ਆ ਜੀ, ਮਿਲਦੇ
ਕੋਲੇ ਵਾਲੀ ਡਿਮਾਂਡ ਬਹੁਤ ਆ।
ਕਿੱਦਾਂ ਮਹਿੰਦੀ ਲਾ ਲਾ ਕੇ ਇਹਨਾਂ ਨੇ ਤੇਲ ਮਲਿਆ,
ਤੁਹਾਨੂੰ। ਹੈਂ ਤੇਲ ਲਾਇਆ ਵਾ ਮੈਂ ਤਾਂ ਕਿਹਾ।
ਮੈਂ ਤਾਂ ਲੱਗਦਾ ਪੀਪੀ ਉਹ ਢੇਰੀ ਕਰੇ ਆਈ ਖੁਸ਼ੀ
ਐ ਲੱਗਦਾ ਤੇਲ 'ਚ ਡੁਬੋ ਕੇ ਆਈਆਂ ਵੀ ਹੁੰਦੀਆਂ ਜਿਵੇਂ ਹੱਥ।
ਬਾਬਾ ਕਹਿੰਦੇ ਸਾਨੂੰ ਦੇ ਅੰਦਰ ਵਾਲਾ ਕਹਿੰਦੇ ਸਾਨੂੰ ਦੇ ਦੇ, ਉਹ ਕੋਲੇ ਵਾਲਾ ਕਿਆ ਕਰੇ ਹਿੱਸਾ ਕਰ।
ਜੈਸਮੀਨ ਦੀ ਬਾਹਰ ਵਾਲਿਆਂ ਨੂੰ ਦੇਣਾ, ਅੰਦਰ ਵਾਲੀ ਕੁੜੀ ਨੂੰ ਦੇਣਾ।
ਚਲੋ
ਕਾਹਨੂੰ ਇੱਕ ਗਲੀ ਨਾ ਫਿਰ ਪਕਾਈਆਂ ਕਚੌਰੀਆਂ, ਇਹ ਕਹਿੰਦੇ ਤਾਂ ਆਖੇ ਕਚੌਰੀਆਂ ਖਾਣੀਆਂ, ਵੀ ਕਚੌਰੀਆਂ ਪਕਾ ਕੇ ਆ।
ਹਾਂਜੀ ਹਾਂਜੀ
ਨੇਤਰ ਨਾਲ ਹੀ ਕਹਿਣ ਲੱਗੇ।
ਹਾਂਜੀ।
ਮੈਂ ਕਿਹਾ ਚੱਲ ਕੋਈ ਨਾ, ਵੀ ਤੁਸੀਂ ਆਲੂ ਉਲੂ ਉਬਾਲੋ, ਮੈਂ ਆਉਂਦੀ ਆ ਪਕਾ ਪਕਾਉਣੀ ਆ।
ਹਾਂ। ਹਾਂਜੀ।
ਅਸਰੇ ਨਾਲ ਹੀ ਵੀ ਆਏ ਵੇ ਤੇ।
ਅੱਛਾ ਜੀ।
ਫਿਰ ਮਾ- ਉਹ ਮਾਮੇ ਚੱਲ ਭਾਈ ਕਚੌਰੀਆਂ ਪਕਾਤੀਆਂ, ਖਾ ਲਈਆਂ ਜੀ ਸਾਰਿਆਂ ਨੇ।
ਮਾਮੇ ਰਹੀ, ਹਾਂਜੀ। ਹਾਂਜੀ। ਹਾਂਜੀ।
ਖਾ ਖੂ ਕੇ ਥੋੜਾ ਜਿਹਾ ਆਟਾ ਗਿਆ ਬਚ।
ਹਾਂਜੀ।
ਮੈਂ ਮੈਂ ਕਿਹਾ ਸੁਖਵੀਰ ਨੂੰ- ਮੈਂ ਕਿਹਾ ਸੁਖਵੀਰ, ਕਹਿੰਦੀ ਹਾਂ ਦੀ। ਮੈਂ ਕਿਹਾ ਐਂ ਕਰ, ਇਹਨੂੰ ਆਟੇ ਨੂੰ ਨਾ ਇੱਕਣੀ ਫਰਿੱਜ 'ਚ ਰੱਖ ਲੈ।
ਹੂੰ।
ਕਹਿੰਦੀ ਫੇਰ? ਮੈਂ ਕਿਹਾ ਤੈਨੂੰ ਸਵੇਰੇ ਦੱਸੂਗੀ ਫੇਰ ਵੀ ਫਰਿੱਜ 'ਚ ਲਾ ਲਵਾਤੀਆਂ ਉਹ ਮਸਾਲਾ ਲਵਾ ਕੇ ਫਰਿੱਜ 'ਚ ਆਟਾ, ਸਵੇਰੀਆਂ ਪਾਈਆਂ ਮਿਰਚਾਂ ਤੇਜ਼ ਉਹਦੇ 'ਚ ਪਕਾਤੀਆਂ ਸਵੇਰੀਆਂ ਫੇਰ।
ਹੂੰ। ਅੱਛਾ, ਹਾਂਜੀ। ਅੱਛਾ ਜੀ। ਹਾਂਜੀ। ਹਾਂਜੀ।
ਆ ਕੇ ਕਹਿੰਦਾ ਏ ਭੈਣ, ਮੈਂ ਕਿਹਾ ਹਾਂ, ਕਿਹਨੇ ਪਾਈਆਂ ਮਿਰਚਾਂ? ਮੈਂ ਤਾਂ ਦੋ ਘੰਟੇ ਕਹਿੰਦਾ
ਓਏ ਮਾਰ ਮਾਰ।
ਠੀਕ ਹੈ, ਠੀਕ ਹੈ, ਸਮਝ ਗਏ, ਸਮਝ ਗਏ।
ਕਹਿੰਦਾ ਮੈਂ ਤਾਂ ਦੋ ਘੰਟੇ ਪਪੂਲਰਾਂ 'ਚ ਬੈਠਾ ਰਿਹਾ। ਹੁਣ ਕਹਿੰਦਾ ਅੱਜ ਨਾ ਕਹਿੰਦਾ ਭਾਈ ਮੈਂ ਤਾਂ ਨਹੀਂ ਖਾਊਂਗਾ ਅੱਜ ਦੇ ਪਕਾ ਉਹ, ਮੈਂ ਨਹੀਂ ਖਾਊਂਗਾ। ਮੈਂ ਕਿਹਾ ਤੂੰ ਨਾ ਖਾਈ, ਫਿਰ ਅਸੀਂ ਤੈਨੂੰ ਖਵਾ ਦੂੰਗੇ। ਕਹਿੰਦਾ ਨਹੀਂ, ਮੈਂ ਤਾਂ ਦੋ ਦੇ- ਦੋ ਘੰਟੇ ਵਿੱਕੀ ਮੈਂ ਨਹੀਂ ਖਾਊਂਗਾ ਰੋਟੀ ਉਹ ਅੱਜ ਦੇ ਕਚੌਰੀਆਂ, ਮੈਂ ਤਾਂ ਦੋ ਘੰਟੇ ਪਪੂਲਰਾਂ 'ਚ ਰਾਤ ਕਹਿੰਦਾ।
ਨੂਰ ਉੱਪਰ।
ਚਲੋ।
ਮੈਂ ਕਿਹਾ ਇੰਨਾ ਸ਼ੁਕਰ ਕਰ ਤੂੰ ਪਪੂਲਰਾਂ 'ਚ ਦੋ ਘੰਟੇ ਹੀ ਬੈਠੇ ਆ।
ਹਾਂ,
ਐ ਕਹਿੰਦਾ ਅਸਰਾ।
ਸਹੀ ਗੱਲ ਹੈ ਜੀ। ਚਲੋ ਠੀਕ ਹੈ ਜੀ, ਮਿਲਦੇ ਤੁਹਾਨੂੰ ਅਗਲੇ ਵਲੌਗ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।